ਕਿ ਆਈ ਸੀਗੀ, ਈਸਾਈ ਧਰਮ ਦਾ ਪ੍ਰਚਾਰ ਕਰਦੀ ਸੀ, ਪਾਸਟਰ ਬਣੀ ਹੈ, ਇਹ ਕਿੱਥੇ ਦੀਆਂ ਗੱਲਾਂ?
ਇਹ ਇੱਥੇ ਦੀਆਂ ਗੱਲਾਂ YouTube ਤੇ ਹੀ ਦੇਖਿਆ ਸੀ।
ਨਹੀਂ, ਜਲੰਧਰ ਦੀਆਂ ਕਿ ਬਾਹਰ ਦੀਆਂ?
ਜਲੰਧਰ ਦੀ ਜਿੱਥੇ ਦੀ ਇਹ ਹੋਊਗੀ, ਜਿੱਥੇ ਦੀ ਵੀ ਇਹ ਹੋਊਗੀ, ਉੱਥੇ ਦਾ ਇਹਨੇ ਆਪਣੇ ਚਰਚ ਦਾ ਨਾਮ ਰੱਖਿਆ ਯਹੋਵਾ ਚਰਚ। ਇਹਨੇ ਉੱਥੇ ਦਾ ਤੁਸੀਂ ਪੜ੍ਹ ਕੇ ਦੇਖੋ, ਇਹਦੀਆਂ YouTube ਦੇ ਉੱਤੇ ਵੀਡੀਓ ਕੱਢ ਕੇ ਦੇਖੋ, ਸਾਰੀਆਂ ਹੀ ਆ ਜੂਗੀਆਂ। ਉਹਦੇ ਵਿੱਚ ਇਹਦਾ ਗੰਦ ਜੋ ਮਚਾਉਂਦੀ ਆ, ਉਹਦੇ ਵਿੱਚ ਗੰਦ ਮਚਾਉਂਦੀ ਆ, ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੰਨਾ ਕੁ ਗੰਦ ਮਚਾਉਂਦੀ ਆ ਇਹ। ਦੂਸਰੀ ਗੱਲ ਇਹ ਕਰਦੀ ਆ ਕਿ ਵੀ ਉੱਥੇ ਚਰਚ ਦੇ ਵਿੱਚ ਖਾਂਬਰਾ ਚਰਚ ਦੀ ਗੱਲ ਕਰਦੀ ਆ ਬਾਰ-ਬਾਰ। ਇਹ ਖਾਂਬਰਾ ਚਰਚ ਨੂੰ ਟਾਰਗੇਟ ਬਾਰ-ਬਾਰ ਕਿਉਂ ਕਰਦੀ ਆ?
ਇਹਦੇ 'ਚ ਸਾਨੂੰ ਇਹ ਪਤਾ ਲੱਗਾ ਸੀਗਾ ਕਿ ਇਹ ਖਾਂਬਰਾ ਚਰਚ ਤੋਂ ਕੋਈ ਪੈਸੇ ਦੀ ਵੀ ਡਿਮਾਂਡ ਕਰਦੀ ਹੈ, ਉਸ ਬਾਰੇ।
ਇਹ ਤਾਂ ਕਹਿ ਰਹੀ ਆ ਕਿ ਪੰਜਾਬ ਪੁਲਿਸ ਵੀ ਖਰੀਦੀ ਹੋਈ ਆ ਚਰਚ ਨੇ, ਤਾਂ ਫਿਰ ਖਰੀਦੀ ਹੋਈ ਆ, ਵਿਕੀ ਹੋਈ ਆ ਪੰਜਾਬ ਪੁਲਿਸ?
ਗੱਲ ਇਹ ਪੰਜਾਬ ਦੀ ਨਹੀਂ, ਇਹਨਾਂ ਨੇ ਸਾਨੂੰ ਕੱਲ ਜਦੋਂ ਸੀਗੀ ਨਾ ਲਾਈਵ ਹੋਏ ਤੁਸੀਂ, ਜਦੋਂ ਕੰਪਲੇਂਟ ਦੇਣ ਗਏ, ਉੱਥੇ ਗੱਲ ਹੋਈ ਸੀਗੀ ਕਿ ਇਹਨੇ ਕੁਝ ਡਿਮਾਂਡਸ ਕੀਤੀ ਸੀ, ਕਿ ਉਸ ਬਾਰੇ
ਕਿੱਥੇ ਕਿੱਥੇ ਕੀਤੀ ਸੀ? ਕਿੱਥੇ ਕੀਤੀ ਸੀ?
ਚਰਚ ਤੋਂ ਡਿਮਾਂਡ ਕੀਤੀ ਸੀ ਮੈਨੂੰ।
ਕੋਈ ਸਬੂਤ ਦਿਖਾਵੇ ਭਾਈ, ਕੋਈ ਸਬੂਤ ਦਿਖਾਵੇ।
ਨਹੀਂ, ਇਹਨੇ ਚਰਚ ਤੋਂ ਡਿਮਾਂਡ ਕੀਤੀ ਸੀਗੀ ਕਿ ਮੈਨੂੰ ਪੈਸਾ ਦਿੱਤਾ ਜਾਵੇ, ਮੈਂ ਪਿੱਛੇ ਹਟ ਜਾਂਗੀ। ਇਸ ਤਰ੍ਹਾਂ ਦੀ ਕੋਈ ਗੱਲ
ਅੱਛਾ,
ਹਾਂਜੀ ਬ੍ਰਦਰ ਜੀ, 10 ਕਰੋੜ ਦੀ ਮੰਗ ਰੱਖਦੀ ਸੀ, ਨਾਲ ਜਗ੍ਹਾ ਦੀ ਵੀ ਮੰਗ ਰੱਖਦੀ ਸੀ, ਬਟ ਆਪਾਂ ਨੂੰ ਕਿਸ ਗੱਲ ਤੇ ਦੇਈਏ? ਆਪਾਂ ਕਸੂਰਵਾਰ ਹੋਈਏ ਤੇ ਦਿੱਤਾ ਜਾਂਦਾ ਨਾ। ਸਮਝੌਤਾ ਉੱਥੇ ਹੁੰਦਾ ਜਿੱਥੇ ਦੋਨੋਂ ਪਾਰਟੀਆਂ 'ਚ ਕੁਛ ਨਾ ਕੁਛ ਅਣਬਣ ਚੱਲ ਰਹੀ ਹੁੰਦੀ ਹੈ। ਸਾਡੇ ਪਾਸੋਂ ਸਭ ਕੁਝ ਕਲੀਅਰ ਹੈ, ਪਾਸਟਰ ਜੀ ਆਪਣੇ ਪ੍ਰਚਾਰ ਕਰ ਰਿਹਾ ਹੈ, ਇਹੀ ਟਾਰਗੇਟ ਕਰਦੀ ਹੈ ਬਾਰ ਬਾਰ, ਕਿਉਂ ਕਰਦੀ ਹੈ? ਇਹਨੂੰ ਪੁੱਛਿਆ ਜਾਵੇ ਵੀ ਤੈਨੂੰ ਕੀ ਚਾਹੀਦਾ, ਕਲੀਅਰ ਕਰੇ ਨਾ ਆਪਣੀ ਗੱਲਾਂ।
ਮਾਹੌਲ ਖਰਾਬ ਕਰਨਾ ਚਾਹੁੰਦੇ, ਪੰਜਾਬ ਦਾ ਮਾਹੌਲ।
ਹਾਂਜੀ, ਬਸ ਇਹ ਪੰਜਾਬ ਵਿੱਚ ਆ ਕੇ ਹਰ 6 ਮਹੀਨੇ ਬਾਅਦ ਕਿਸੇ ਅਲੱਗ ਪਾਰਟੀ ਨਾਲ ਜੁੜਦੀ ਹੈ। ਕਦੀ ਸ਼ਿਵ ਸੈਨਾ ਆ ਗਈ, ਹੁਣ ਜੀ ਬਾਹਰੋਂ ਕੋਈ ਵੀ ਉਹਨਾਂ ਦਾ ਸਪੋਰਟਰ ਵਿੱਚ ਖੜੇ ਹੋਏ ਆ, ਹੁਣ ਉਹ ਨਾਲ ਆ ਗਏ। ਬਸ ਇਹਨੂੰ ਸਪੋਰਟ ਚਾਹੀਦੀ ਹੁੰਦੀ ਹੈ, ਜਦ ਤੱਕ ਇਹਨੂੰ ਸਪੋਰਟ ਨਹੀਂ ਮਿਲਦੀ ਉਦੋਂ ਤੱਕ ਠੰਡੀ ਰਹਿੰਦੀ ਹੈ।
ਤੁਹਾਨੂੰ ਕੀ ਲੱਗਦਾ ਉਹਨਾਂ ਦਾ ਕੀ ਮਕਸਦ ਹੋਏਗਾ?
ਸਿਰਫ ਦੰਗੇ ਹੀ ਹੈ ਜੀ, ਇਸ ਟਾਈਮ ਤੇ ਇਹੀ ਲੱਗਦਾ ਪਿਆ, ਜਿਵੇਂ ਪਾਰਟੀਆਂ ਬਦਲ ਰਹੀਆਂ ਔਰ ਸਿਰਫ
ਇਹ ਸਿਰਫ ਈਸਾਈ ਧਰਮ ਦਾ ਹੀ ਖਿਲਾਫ ਬੋਲਦੀ ਹੈ ਕਿ ਬਾਕੀ ਧਰਮਾਂ ਬਾਰੇ ਵੀ ਬੋਲਦੀ ਪਈ?
ਇਹ ਆਪਸ ਚ ਬ੍ਰਦਰ। ਭਾਈ ਸਾਹਿਬ, ਜਿੱਦਾਂ ਇਹ ਪੈਸੇ ਦੀ ਮੰਗ ਚਰਚ ਤੋਂ ਕਰਦੀ ਆ, ਤੇ ਫਿਰ ਹਰ ਇੱਕ ਤੋਂ ਮੰਗ ਕਰ ਸਕਦੀ ਆ ਚਰਚ ਦੀ ਪੈਸਿਆਂ ਦੀ। ਫਿਰ ਪੈਸੇ ਇਹਨਾਂ ਨੂੰ, ਜੇ ਇਹਨੂੰ ਪੈਸੇ ਚਾਹੀਦੇ ਆ ਤਾਂ ਫਿਰ ਬਹਿ ਜਾਵੇ ਕਿਤੇ ਕੋਲਾ ਲੈ ਕੇ ਸੜਕ ਦੇ ਉੱਤੇ, ਪੁਸਤਕ ਪਾ ਕੇ ਜਾਣਗੇ ਲੋਕ ਇਕੱਠੇ ਕਰ ਲਵੇ ਫਿਰ ਉੱਥੋਂ। ਇੰਨਾ ਗੰਦ ਜੋ ਬੋਲਦੀ ਆ, YouTube ਤੋਂ ਕਮਾ ਲਵੇ, ਥੋੜਾ ਕਮਾਉਂਦੀ ਹੋਣੀ ਇਹ। ਇਹਦੇ ਸਾਰਾ ਪਰਿਵਾਰ ਰੋਂਦਾ ਫਿਰਦਾ, ਕਹਿੰਦੀ ਮੇਰਾ ਘਰ ਖਰਾਬ ਕਰ ਦਿੱਤਾ, ਮੇਰਾ ਫਲਾਨਾ ਖਰਾਬ। ਸਾਡੇ ਤਾਂ ਘਰ ਖਰਾਬ ਹੋਏ ਨਹੀਂ, ਸਾਡੇ ਤਾਂ ਘਰ ਪਹਿਲਾਂ ਤੋਂ ਬਸ ਕੇ ਪਹਿਲਾਂ ਸਹੁਰੇ ਵੀ ਨਾਲ ਹੀ ਆ ਸਾਡੇ, ਅੱਜ ਵੀ US ਦੇ ਵਿੱਚ ਰਹਿੰਦੇ, ਅੱਜ ਵੀ ਨਾਲ ਹੀ ਆ। ਤਾਂ ਸੈਕਿੰਡ ਮੈਰਿਜ ਹੋ ਗਈ, ਅੱਜ ਦੇ ਵੀ ਨਾਲ ਹੀ ਆ, ਪੇਕੇ ਵੀ ਨਾਲ ਹੀ ਆ। ਸਾਡੇ ਤਾਂ ਘਰ ਦੇ ਕਿਤੇ ਜਾਂਦੇ ਨਹੀਂ।
ਇਹਦਾ ਪਰਿਵਾਰ ਤੇ ਖਰਾਬ ਹੋਣਾ ਹੀ ਹੋਣਾ ਸੀ ਜਦੋਂ ਕਿਸੇ ਲੜਕੇ ਦੇ ਨਾਲ ਬਾਹਰ ਅਟੈਚ ਆ, ਤੇ ਪਰਿਵਾਰ ਵਿੱਚ ਜਦੋਂ ਇਹ ਵਾਪਸ ਆਏਗੀ ਤੇ ਪਰਿਵਾਰ ਇਹਨੂੰ ਪੁੱਛੇਗਾ ਨਹੀਂ ਵੀ ਤੂੰ ਰਾਤ ਕਿੱਥੇ ਸੀ, ਇੱਕ ਰਾਤ ਕਿੱਥੇ ਸੀ, ਦੋ ਰਾਤਾਂ ਕਿੱਥੇ, ਤਿੰਨ ਰਾਤਾਂ ਕਿੱਥੇ ਸੀ? ਹਰ ਹਸਬੈਂਡ ਪੁੱਛਦਾ ਹੈ ਆਪਣੀ ਵਾਈਫ ਨੂੰ ਵੀ ਇਹ ਕਿੱਥੇ ਸੀ। ਜਦੋਂ ਇਹ ਇਹਦੇ ਨਾਲ ਇਸ ਤਰ੍ਹਾਂ ਦੇ ਲੋਕ ਅਟੈਚ ਨੇ ਤੇ ਇਹਦਾ ਪਰਿਵਾਰ ਟੁੱਟੇਗਾ ਤੇ ਬੱਚੇ ਜਾਣਗੇ, ਇਹਦੀ ਫੈਮਿਲੀ ਜਾਏਗੀ। ਤੇ ਸਹੁਰਾ ਸਾਹਿਬ ਖੁਦ ਆ ਕੇ ਮੀਡੀਆ ਸਾਹਮਣੇ ਬੋਲੇ ਸੀ ਕਿ ਮੇਰੀ ਨੂੰਹ ਨੇ ਸਾਰਾ ਪਰਿਵਾਰ ਜਿਹੜਾ ਆ ਖਰਾਬ ਕਰ ਦਿੱਤਾ ਆ। ਸਾਨੂੰ ਨਹੀਂ ਪਤਾ ਇਹਦੇ ਕਮਰੇ ਦੇ ਵਿੱਚ ਕੌਣ 10-10 ਬੰਦੇ, 20-20 ਬੰਦੇ ਰੋਜ਼ ਦੇ ਆਉਂਦੇ ਨੇ, ਤੇ ਇਹਦੇ ਬੱਚੇ ਕਿਤੇ ਖੱਜਲ ਖਰਾਬ ਹੋ ਰਿਹਾ, ਇਹਦਾ ਹਸਬੈਂਡ ਜਿਹੜਾ ਉਹ ਕਿਤੇ ਖੱਜਲ ਖਰਾਬ ਹੋ ਰਿਹਾ। ਤੇ ਲੇਕਿਨ ਲੇਕਿਨ ਬਾਰ-ਬਾਰ ਜਦੋਂ ਚਰਚ ਤੇ ਅਟੈਚ ਕਰਦੀ ਹੈ, ਚਰਚ ਨੂੰ ਕਹਿੰਦੀ ਹੈ ਵੀ ਤੁਸੀਂ ਮੈਨੂੰ 10 ਕਰੋੜ ਰੁਪਈਆ ਦਿਓ, ਮੈਂ ਤੁਹਾਡੇ ਲਈ ਕੋਈ ਗੱਲਬਾਤ ਨਹੀਂ ਕਰਾਂਗੀ। ਅਸੀਂ 10 ਕਰੋੜ ਰੁਪਈਆ ਇਹਨੂੰ ਜਤਾਂਗੇ ਉਹ ਲੇਡੀ ਨੂੰ, ਅਸੀਂ 10 ਕਰੋੜ ਰੁਪਈਆ ਗਰੀਬਾਂ ਵਿੱਚ।
ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਅੱਜ ਅਸੀਂ ਇਸ ਕਰਕੇ ਤੁਹਾਡੇ ਨਾਲ ਰੂਬਰੂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ Pastor Rekha ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਮਧੁਰ ਤੇ ਜ਼ਿੰਦਾ ਨਾਮ ਦੇ ਸਲਾਮਤ ਹੋਵੋਗੇ ਔਰ ਅੱਜ ਤੁਹਾਡੇ ਲਈ ਛੋਟੀ ਜਿਹੀ ਕਲਿੱਪ ਲੈ ਕੇ ਆਈ ਹਾਂ। ਅਗਰ ਪੂਰੀ ਕਲਿੱਪ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਵਿਸ਼ਾਲ ਰਾਮਦਾਸੀਆ ਚੈਨਲ ਦੇ ਉੱਤੇ ਤੁਸੀਂ ਸਾਰੀ ਹੀ ਕਲਿੱਪ ਨੂੰ ਦੇਖ ਸਕਦੇ ਹੋ। ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਦੇ ਰਾਜ 'ਚ ਜਦੋਂ ਅਸੀਂ ਅੱਗੇ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਤਾਂ ਬਹੁਤ ਸਾਰੇ ਲੋਕ ਖਿੱਚਣ ਵਾਲੇ ਆ ਜਾਂਦੇ ਨੇ। ਔਰ ਤੁਸੀਂ ਦੇਖਿਆ ਹੋਏਗਾ ਕਿ ਜਿਹੜੀ ਇਹ ਭੈਣ ਆ ਜੋ vaneet kour, ਹਰ ਵਾਰ ਕੋਈ ਨਾ ਕੋਈ 2-3 ਮਹੀਨਿਆਂ ਬਾਅਦ ਬਖੇੜਾ ਖੜ੍ਹਾ ਕਰ ਦਿੰਦੀ ਹੈ। ਤੁਸੀਂ ਸਾਰੇ ਹੀ ਜਾਣਦੇ ਹੋ ਇਹਦੇ ਬਾਰੇ। ਔਰ ਅੱਜ ਮੈਂ ਤੁਹਾਨੂੰ ਇਹਦੇ ਚੈਨਲ ਦੇ ਬਾਰੇ ਦੱਸਣਾ ਚਾਹੁੰਦੀ ਹਾਂ। ਮੈਂ ਇਹਦੇ ਚੈਨਲ ਨੂੰ ਪ੍ਰਮੋਟ ਬਿਲਕੁਲ ਨਹੀਂ ਕਰ ਰਹੀ ਅਤੇ ਇਹਦੇ ਚੈਨਲ ਦੀ ਇਹ ਹਕੀਕਤ ਦੱਸਣੀ ਹੈ ਕਿ ਪਹਿਲਾਂ ਤੂੰ ਕੀ ਸੀ ਅਤੇ ਹੁਣ ਤੂੰ ਕੀ ਹੋ ਗਈ ਹੈ। ਪਹਿਲਾਂ ਤੂੰ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਦਾ ਇੰਨਾ ਖਿਆਲ ਰੱਖਦੀ ਸੀ, ਲੋਕਾਂ ਨੂੰ ਉਜਾਗਰ ਕਰਦੀ ਸੀ, ਲੋਕਾਂ ਦੀਆਂ ਅੱਖਾਂ ਨੂੰ ਖੋਲ੍ਹਦੀ ਸੀ ਪਰਮੇਸ਼ਰ ਦਾ ਵਚਨ ਦੇ ਦੇ ਕੇ, ਅਤੇ ਅੱਜ ਤੂੰ ਖੁਦ ਹੀ ਪਰਮੇਸ਼ਰ ਦੇ ਵਚਨ ਨੂੰ ਭੁੱਲ ਚੁੱਕੀ ਹੈ। ਅਤੇ ਤੁਸੀਂ ਉਹਦੀ ਕਲਿੱਪਸ ਦੇਖੋਗੇ, ਉਹਦੀਆਂ ਫੋਟੋਆਂ ਦੇਖੋਗੇ, ਤੁਹਾਨੂੰ ਹੈਰਾਨਗੀ ਹੋਵੇਗੀ ਕਿ ਇਹ ਉਹ ਭੈਣ ਆ, ਇੱਦਾਂ ਦੀ ਭੈਣ ਹੋ ਸਕਦੀ ਹੈ, ਇਹਦੇ ਕੰਮ ਇੱਦਾਂ ਦੇ ਹੋ ਸਕਦੇ ਹੈ। ਇਹ ਪਹਿਲਾਂ ਦੀ ਇਹਦੀ ਫੋਟੋ ਜਦੋਂ ਉਹ ਮਸੀਹ ਦੇ ਵਿੱਚ ਨਹੀਂ ਸੀ ਅਤੇ ਤੁਸੀਂ ਦੇਖ ਸਕਦੇ ਹੋ ਇੱਕ ਮਤਲਬ ਇੱਕ ਮੈਂ ਕਿਹੜਾ ਬਾਣਾ ਕਵਾਂ ਕਿ ਕਿਹੜੇ ਵਸਤਰ ਉਹਨੇ ਪਹਿਨੇ ਹੋਏ, ਤੁਸੀਂ ਵੇਖ ਸਕਦੇ ਹੋ। ਤੋ ਜਿਹੜਾ ਕਿਸੇ ਦਾ ਨਹੀਂ ਸਕਾ ਅਤੇ ਉਹ ਕੀ ਗੱਲ ਤੁਹਾਡਾ ਅਤੇ ਮੇਰਾ ਸਕਾ ਹੋਊਗਾ? ਉਹ ਕਿਸੇ ਦਾ ਨਹੀਂ ਸਕਾ ਹੈਗਾ, ਹੈ ਨਾ? ਉਹ ਤਾਂ ਰੱਬ ਦਾ ਵੀ ਸਕਾ ਨਹੀਂ ਹੈਗਾ। ਤਾਂ ਉਹਨੂੰ ਹਰ ਮਸੀਹ ਕੀ ਵਿਰੋਧੀ ਹੀ ਲੱਗੂਗਾ ਐਸੇ ਇਨਸਾਨ ਨੂੰ। ਇੱਥੇ ਤੁਸੀਂ ਦੇਖਦੇ ਪਏ ਹੋ, ਤੁਸੀਂ ਉਹਦੀ ਬੋਲ ਚਾਲ ਨੂੰ ਦੇਖੋ ਕਿੰਨਾ ਭੱਦਾ ਬੋਲਦੀ ਆ। ਇੱਕ ਮੈਂ ਕਹਿੰਦੀ ਇੱਕ ਦੁਸ਼ਮਣ ਵੀ ਕਦੀ ਇੱਦਾਂ ਦੀ ਜ਼ੁਬਾਨ ਦੇ ਨਾਲ ਗੱਲਬਾਤ ਨਹੀਂ ਕਰਦਾ ਜਿੱਦਾਂ ਦੀ ਇਹਦੀ ਜ਼ੁਬਾਨ ਹੈਗੀ ਆ। ਪਰਮੇਸ਼ਰ ਇਹਨੂੰ ਬੁੱਧ, ਇਹਨੂੰ ਅਕਲ ਅਤੇ ਇਹਨੂੰ ਸਮਝ ਬਖਸ਼ੇ ਕਿ ਇਹ ਸਹੀ ਬੋਲੇ, ਬੋਲਣਾ ਸਿੱਖੇ ਅਤੇ ਆਪਣੇ ਆਪ ਨੂੰ ਜਾਣੇ ਕਿ ਇਹ ਹੈ ਕੌਣ ਹੈ, ਇਹ ਕਿੱਥੇ ਆ, ਕਿੱਥੇ ਆਈ ਦੀ ਹੈ ਅਤੇ ਇਹਨੇ ਜਾਣਾ ਕਿੱਥੇ ਹੈ। ਆਪਾਂ ਦੇਖੋ ਸਾਰਿਆਂ ਨੇ ਪਰਮੇਸ਼ਰ ਦੇ ਸਾਹਮਣੇ, ਤਖਤ ਦੇ ਸਾਹਮਣੇ ਜਾਣਾ, ਉੱਥੇ ਸਾਡਾ ਨਿਆਂ ਹੋਣਾ ਵਾ। ਅਤੇ ਜਦ ਤੱਕ ਸਾਨੂੰ ਇਨਸਾਨ ਨੂੰ ਪਤਾ ਨਹੀਂ ਕਿ ਮੈਂ ਜਾਣਾ ਕਿੱਥੇ ਆ, ਪਹੁੰਚਣਾ ਕਿੱਥੇ, ਤਾਂ ਉਦੋਂ ਤੱਕ ਮੈਨੂੰ ਲੱਗਦਾ ਕਿ ਅਸੀਂ ਇੱਕ ਜ਼ਿੰਦਗੀ ਜਿਹੜੀ ਨਾ ਗਲਤ ਜ਼ਿੰਦਗੀ ਜੀ ਰਹੇ ਹਾਂ। ਅਤੇ ਇਹਨੂੰ ਭੈਣ ਨੂੰ ਤਾਂ ਬਿਲਕੁਲ ਡਰ ਨਹੀਂ ਹੈ ਰੱਬ ਦਾ, ਬਿਲਕੁਲ ਖੌਫ ਨਹੀਂ। ਨਾਮ ਚੈਨਲ ਦਾ ਰੱਖਿਆ ਯਹੋਵਾ ਦਾ ਸੁਸਮਾਚਾਰ, ਚੈਨਲ ਦਾ ਨਾਮ ਰੱਖਿਆ, ਪਰ ਯਹੋਵਾ ਦਾ ਭੈ ਡਰ ਇਹਦੇ ਅੰਦਰ ਬਿਲਕੁਲ ਨਹੀਂ ਹੈ। ਇੰਨਾ ਮੰਦਾ ਬੋਲਦੀ ਆ ਸਪਿਰਚੁਅਲ ਫਾਦਰ ਦੇ ਲਈ ਜਾਂ ਸਾਡੀ ਚਰਚ ਦੇ ਲਈ ਇੱਦਾਂ ਕੁਛ ਬੋਲਦੀ ਆ। ਦੇਖੋ ਇਹ ਇੱਕ ਕੀ ਗੱਲ, ਇੱਕ ਅੱਛੇ।